YouTube ਵੇਖਣ ਵਾਲੇ ਸਾਰੇ ਸਬਸਕ੍ਰਾਈਬਰ ਦੋਸਤਾਂ ਨੂੰ, ਫੇਸਬੁੱਕ ਵਾਲੇ ਫਰੈਂਡ ਦੋਸਤਾਂ, ਫਾਲੋਅਰਾਂ ਨੂੰ ਗੁਰਮੀਤ ਸਿੰਘ ਬਰਾੜ ਵੱਲੋਂ ਸਤਿ ਸ੍ਰੀ ਅਕਾਲ ਜੀ। ਅੱਜ ਘਰ ਦੇ ਕਹਿੰਦੇ ਠੰਡ ਥੋੜੀ ਜਿਹੀ ਜ਼ਿਆਦੇ ਆ ਤੇ ਸਾਗ ਬਣਾਈਏ, ਫਿਰ ਮੈਂ ਖੇਤ ਆਇਆ ਸੀਗਾ। ਆਪਣਾ ਖੇਤ ਆ ਜੀ, ਇਹ ਉਹੀ ਖੇਤ ਆ ਜਿੱਥੋਂ ਟਰਾਂਸਫਾਰਮਰ ਚੋਰੀ ਹੋਇਆ ਸੀਗਾ। ਤੇ ਚੱਲਦੇ ਆ। ਸਰੋਂ ਮੈਂ ਲੈ ਲਈ ਆ ਜਿੰਨਾ ਕੁ ਸਾਗ ਬਣਾਉਣਾ ਸੀਗਾ, ਤੇ ਹੁਣ ਆਪਣੇ ਪਾਲਕ ਮੇਥਿਆਂ ਵੱਲ ਚੱਲਦੇ ਆ। ਆਹ ਪੱਕ ਗਈ ਜੀ, ਇਹ ਬਹੁਤ ਪੁਰਾਣੀ ਸੀ, ਲਗਭਗ ਚਾਰ ਮਹੀਨੇ ਹੋ ਗਏ, ਸਾਢੇ ਤਿੰਨ ਚਾਰ ਮਹੀਨੇ ਹੋ ਗਏ ਸਾਗ ਖਾਂਦਿਆਂ ਨੂੰ। ਆਹ ਦੇਖੋ ਜੀ, ਫਲੀ ਦੇਖੋ ਕਿੱਡੀ ਮੋਟੀ ਫਲੀ ਆ। ਆਹ ਕਣਕ ਆ ਜੀ ਆਪਣੀ, ਆਹ ਵੀ ਕਣਕ ਆ। ਇਹ ਜ਼ੀਰੋ ਡਰੈਲ ਡਰੈਲ ਨਾਲ ਬੀਜੀ ਆ ਕਣਕ ਜੀ। ਆਹ ਆਹ ਪੰਜ ਸੱਤ ਦਿਨ ਪਹਿਲਾਂ ਬੀਜੀ ਆ ਤੇ ਆਹ ਬੀਜੀ ਆ ਜੀ ਵਾਹ ਕੇ, ਇਹ ਪੰਜ ਸੱਤ ਦਿਨ। ਇਹ ਚੰਗੀ ਲੱਗਦੀ ਆ। ਹੁਣ ਇਹਦਾ ਇਹ ਨਹੀਂ ਪਤਾਗਾ ਵੀ ਇਹਨਾਂ ਚੋਂ ਕਿਹੜੀ ਚੰਗੀ ਰਹਿਣੀ ਹੈ, ਕਿਹੜੀ ਮਾੜੀ ਰਹਿਣੀ ਆ, ਪਰ ਫਿਲਹਾਲ ਆਹ ਚੰਗੀ ਲੱਗਦੀ ਆ। ਇੱਕੋ ਜਿਹੀ ਰੇਹ ਪਾਈ ਆ, ਇੱਕੋ ਜਿਹਾ ਬੀ ਪਾਇਆ ਇਹਦੇ ਤੇ। ਅਜੇ ਜ਼ੀਰੋ ਡਰਿਲ ਤੇ ਖਰਚਾ ਘੱਟ ਆਇਆ ਤੇ ਇਹਦੇ ਤੇ ਪੰਦਰਾਂ ਸੌ ਰੁਪਿਆ ਖਰਚਾ ਤੇਲ ਦਾ ਆਇਆ। ਚਲੋ ਜੀ, ਆਓ ਚੱਲਦੇ ਹੁਣ ਪਾਲਕ ਮੇਥਿਆਂ ਵੱਲ। ਆ ਗਿਆ ਜੀ ਆਪਣਾ ਸਬਜ਼ੀਆਂ ਵਾਲਾ ਫਾਰਮ। ਆਹ ਪਾਲਕ ਖੜੀ ਆ, ਗੋਭੀ ਵੀ ਆ ਵਿੱਚ, ਆਹ ਸੁੰਗਰੇ ਵੀ ਲਾਏ ਆ। ਆਹ ਸੁੰਗਰੇ ਆ ਜੀ, ਆਹ ਚੁਕੰਦਰ ਆ ਗਏ, ਚੁਕੰਦਰਾਂ ਦੇ ਨਾਲ ਗਾਜਰ ਆ ਗਈ ਆ। ਗਾਜਰ ਬਹੁਤ ਵਧੀਆ ਜੀ। ਤੇ ਸਾਗਮਲ ਵੀ ਆ, ਸਾਗਮਲਾਂ ਦਾ ਸਾਈਜ਼ ਵੀ ਵੇਖ ਸਕਦੇ ਹੋ। ਆਹ ਦੇਖੋ, ਲਗਭਗ ਕਿਲੋ ਕਿਲੋ ਦੇ ਸਾਗਮਲ ਆ। ਤੇ ਮੇਥੇ ਥੋੜੇ ਜਿਹੇ ਐਤਕੀ ਕਮਜ਼ੋਰ ਰਹਿ ਗਏ, ਪਾਲਕ ਨੇ ਨੱਪ ਲਏ, ਵਿੱਚ ਪਾਲਕ ਦਾ ਬੀਜ ਆ ਗਿਆ ਸੀ ਪਾਣੀ ਨਾਲ। ਤੇ ਹੁਣ ਆਪਾਂ ਮੇਥੇ ਤੋੜਦੇ ਆ। ਲਗਭਗ ਸਾਗ ਜੋਕਰੇ ਮੇਥੇ ਤਾਂ ਮਿਲ ਹੀ ਜਾਣਗੇ ਜੀ, ਬਿਨਾਂ ਰੇਹ ਸਪਰੇਅ ਤੋਂ ਆ ਜੀ।
ਇੱਕ ਗੁੱਟੀ ਪਾਲਕ ਬਹੁਤ ਆਪਾਂ ਨੂੰ, ਪਾਲਕ ਵੀ ਵਧੀਆ ਖੜਾ। ਮੇਥਿਆਂ ਤੇ ਥੋੜੀ ਜਿਹੀ ਮਿਹਨਤ ਕਰਨੀ ਪੈਣੀ ਆ। ਇੱਥੇ ਆਪਾਂ ਸਾਰੇ ਡੁੰਗ ਲਾਂਗੇ। ਪੰਜਾਬੀਆਂ ਦਾ ਸਰਦੀ ਸਰਦੀ ਦਾ ਸਭ ਤੋਂ ਵਧੀਆ ਖਾਣਾ ਸਾਗ ਆ ਜੀ। ਆ ਪਾਲਕ ਦੇਖੋ, ਆ ਪਾਲਕ ਖੜਾ ਤੇ ਆਹ ਧਨੀਆ ਜੀ। ਧਨੀਆ ਦੇ ਨਾਲ ਆ ਲੱਗੀ ਆ ਲਸਣ। ਥੋੜੀ ਜਿਹੀ ਮਿਹਨਤ ਕਰਨੀ ਪੈਂਦੀ ਹੈ ਜੀ, ਪਰ ਜੇ ਖਾਣਾ ਸਵਾਦ ਹੀ ਲੈਣਾ ਖਾਣੇ ਦਾ ਤਾਂ ਫਿਰ ਮਿਹਨਤ ਕੀ ਚੀਜ਼ ਆ। ਚਲੋ ਜੀ, ਫਿਰ ਮਿਲਦੇ ਆ। ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਗੁਰਮੀਤ ਸਿੰਘ ਬਰਾੜ ਦਾ ਅਦਾ ਸਤਿ ਸ੍ਰੀ ਅਕਾਲ, ਨਮਸਤੇ। ਵਸਦੇ ਰਹੋ, ਖੁਸ਼ ਰਹੋ।